ਧੰਨ ਵਾਹਿਗੁਰੂ ਸਾਹਿਬ ਜੀ। ਬਹੁ ਸ਼ਾਸਤਰ ਬਹੁ ਸਿਮਰਤੀ, ਪੇਖੇ ਸਰਬ ਟੰਡੋਲ। ਊਜਸ ਨਾਹੀ ਹਰ ਹਰੇ। ਨਾਨਕ ਨਾਮ ਅਮੋਲ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਕਲਯੁਗ ਕੇ ਅਵਤਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਵਿਸ਼ਵੰਬਰਪੁਰ ਨਗਰ ਦੇ ਸਤਿਕਾਰਯੋਗ ਸਾਲਸ ਰਾਏ ਜੋਰੀ ਜੀ ਆਏ। ਸਤਿਗੁਰਾਂ ਦੀਆਂ ਦੇ ਨਾਲ ਗੱਲਬਾਤ ਹੋਈ। ਇਸ ਸਾਲਸ ਰਾਏ ਜੋਰੀ ਦੀ ਲੰਗਰ ਦੀ ਸੇਵਾ ਕੀਤੀ। ਇਸ ਨੇ ਪ੍ਰਸ਼ਾਦਾ ਪਾਣੀ ਲੈ ਕੇ ਆਇਆ ਸਤਿਗੁਰਾਂ ਦੇ ਲਈ। ਮਾਇਆ, ਸੋਨੇ ਦੀਆਂ ਮੋਹਰਾਂ ਤੇ ਹੋਰ ਵੀ ਸਤਿਕਾਰ ਵਜੋਂ ਸਤਿਗੁਰਾਂ ਦੇ ਲਈ ਲੈ ਕੇ ਆਇਆ। ਸਤਿਗੁਰਾਂ ਨੇ ਸਭ ਇਨਕਾਰ ਕਰ ਦਿੱਤਾ। ਲੰਗਰ ਛਕਿਆ ਸੀ ਤਾਂ ਲੰਗਰ ਛਕਿਆ ਜਦੋਂ ਸਤਿਗੁਰਾਂ ਨੇ, ਤਾਂ ਉਦੋਂ ਇਹਨੂੰ ਕਿਹਾ ਸੀ, ਭਾਈ ਮੰਗ ਜੋ ਤੂੰ ਮੰਗਣਾ ਚਾਹੁੰਦਾ। ਇੱਕ ਤੁਹਾਡੇ ਕੋਲ ਇਸ ਨਗਰ ਦਾ ਤੁਹਾਨੂੰ ਮੁਖੀਆ ਬਣਾ ਕੇ ਚੱਲੇ ਆ ਕਿ ਧਾਰਮਿਕ ਪ੍ਰਚਾਰ ਇੱਦਾਂ ਦਾ ਕਰੋ ਜਿਹੜਾ ਹਿੰਦੂ ਧਰਮ ਵਾਲਾ ਵੀ, ਇਸਲਾਮ ਧਰਮ ਵਾਲਾ ਵੀ ਤੁਹਾਡੇ ਕੋਲ ਮਾਣ ਦੇ ਨਾਲ ਆਵੇ। ਧਰਮਸ਼ਾਲਾ ਬਣਾਓ, ਧਰਮਸ਼ਾਲਾ ਦੇ ਵਿੱਚ ਹਰ ਕੋਈ ਮਾਣ ਦੇ ਨਾਲ ਜਾਵੇ। ਇਹ ਨਹੀਂ ਕਿ ਜੇ ਮੰਦਰ ਬਣਿਆ ਤਾਂ ਉੱਥੇ ਇਸਲਾਮ ਧਰਮ ਵਾਲੇ ਨਹੀਂ ਜਾ ਸਕਦੇ, ਜਿੱਥੇ ਮਸਜਿਦ ਬਣੀ ਆ ਉੱਥੇ ਹਿੰਦੂ ਧਰਮ ਵਾਲਾ ਨਹੀਂ ਜਾ ਸਕਦਾ। ਇੱਥੇ ਇਸਲਾਮ ਧਰਮ ਵਾਲਾ ਵੀ ਆਵੇ, ਹਿੰਦੂ ਧਰਮ ਵਾਲਾ ਵੀ ਆਵੇ, ਮੰਦਰ ਜਾਂਦਾ ਕੋਈ ਜੀ ਸਦਕੇ ਜਾਵੇ, ਮਸਜਿਦ ਜਾਂਦਾ ਕੋਈ ਜੀ ਸਦਕੇ ਜਾਵੇ, ਪਰ ਐਦਾਂ ਦੀ ਧਰਮਸ਼ਾਲਾ ਬਣਾਓ ਜੌਹਰੀ ਜੀ ਕਿ ਜਿਹੜਾ ਕੋਈ ਚਾਅ ਦੇ ਨਾਲ ਆਵੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਦੀ ਡਿਊਟੀ ਲਾਈ ਅਤੇ ਨਾਲੇ ਇਹ ਕਿਹਾ ਕਿ ਇੱਥੇ ਦਾ ਤੁਹਾਨੂੰ ਮੁਖੀ ਆ, ਤੁਹਾਨੂੰ ਮੰਜੀ ਥਾਪ ਕੇ ਚੱਲੇ ਆ ਤੁਹਾਡੇ ਨਾਂ ਦੀ, ਇਹ ਸੇਵਾ ਖਿਦਮਤ ਤੁਹਾਡੇ ਪਰਿਵਾਰ ਦੇ ਵਿੱਚ ਲਵੇਗੀ ਕਿ ਲੋਕਾਂ ਦੀ ਖਿਦਮਤ ਕਰਨੀ, ਲੋਕ ਤੁਹਾਨੂੰ ਬੜਾ ਅਦਬ ਸਤਿਕਾਰ ਦੇਣਗੇ। ਅਤੇ ਦੂਸਰਾ ਸਤਿਗੁਰਾਂ ਨੇ ਕਿਹਾ ਕਿ ਰੁਤਬੇ ਚਾਹੀਦੇ ਨੇ, ਮਾਇਆ ਚਾਹੀਦੀ ਹੈ, ਹੋਰ ਤੁਹਾਨੂੰ ਕੁਝ ਸਾਜੋ ਸਮਾਨ ਚਾਹੀਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਮੰਗ ਲਓ ਜੋ ਕੁਝ ਮੰਗਣਾ ਹੈ। ਇਹਨੇ ਮਾਣਿਆ ਤਾਂ ਹਰ ਇੱਕ ਹਰ ਇੱਕ ਚੀਜ਼ ਇਹਦੇ ਕੋਲ ਹੈ, ਮਾਇਆ ਦੀ ਇਹਦੇ ਕੋਲ ਕਮੀ ਨਹੀਂ ਹੈ। ਤਾਂ ਜਦੋਂ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਇਹਨੇ ਤਰਲਾ ਕੀਤਾ ਸੀ ਆਪਣੇ ਸੇਵਕ ਦੇ ਜ਼ਰੀਏ, ਸੇਵਕ ਨੇ ਕਿਹਾ ਸੀ ਕਿ ਤੁਹਾਡੇ ਕੋਲ ਮਾਇਆ ਤਾਂ ਬੜੀ ਹੈ, ਰੁਤਬੇ ਬੜੇ ਨੇ, ਜਿਹੜੇ ਸਤਿਗੁਰੂ ਕਹਿ ਰਹੇ ਨੇ ਨਾ ਕਿ ਇਸ ਨਗਰ ਦਾ ਵੀ ਤੁਹਾਡੇ ਕੋਲ ਸਾਂਭ ਸੰਭਾਲ ਹੋਵੇਗੀ ਅਤੇ ਹੋਰ ਵੀ ਨਗਰ ਦੇ ਤੁਹਾਨੂੰ ਸਤਿਕਾਰ ਦੇਣਗੇ। ਤੁਹਾਡੇ ਕੋਲ ਗਿਆਨ ਹੋਣਾ ਬੜਾ ਜ਼ਰੂਰੀ ਹੈ, ਉਹ ਗਿਆਨ ਤੁਹਾਨੂੰ ਹੁਣ ਦੇ ਰਹੇ ਨੇ ਸਤਿਗੁਰੂ। ਉਹ ਸ਼ਬਦ ਤੁਹਾਨੂੰ ਦੇਣਗੇ, ਉਹਨਾਂ ਸ਼ਬਦਾਂ ਦੀ ਰੋਸ਼ਨੀ ਦੇ ਵਿੱਚ ਤੁਸੀਂ ਆਪਣੀ ਸੰਗਤਾਂ ਦੇ ਨਾਲ ਬਸ ਸਾਂਝੇ ਕਰਨੇ ਨੇ ਸ਼ਬਦ ਅਲਫਾਜ਼। ਤਾਂ ਉਸ ਤੋਂ ਬਾਅਦ ਹੁਣ ਜਦੋਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਜੌਹਰੀ ਦੇ ਨਾਲ ਗੱਲਬਾਤ ਕਰ ਰਹੇ ਨੇ, ਅੱਗੇ ਕਿਸ ਤਰੀਕੇ ਦੇ ਨਾਲ ਹੁਣ ਉਹ ਤਰਲੇ ਕਰਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ, ਆਓ ਪ੍ਰੇਮ ਸਹਿਤ ਅੱਗੇ ਆਪਾਂ ਸਰਵਣ ਕਰੀਏ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਹਾ ਸੀ ਮੰਗ ਭਾਈ ਜੋ ਤੂੰ ਮੰਗਣਾ, ਉਹਨੇ ਕਿਹਾ ਮੈਨੂੰ ਮਾਇਆ ਮੇਰੇ ਕੋਲ ਹੈ, ਰੁਤਬਿਆਂ ਦੀ ਕੀ ਜ਼ਰੂਰਤ ਹੈ, ਲੋਕ ਪਹਿਲਾਂ ਹੀ ਬੜਾ ਅਦਬ ਸਤਿਕਾਰ ਕਰਦੇ ਨੇ। ਤਾਂ ਸਤਿਗੁਰੂ ਕਿਰਪਾ ਕਰੋ, ਮਾਇਆ ਨਹੀਂ ਤੁਹਾਨੂੰ ਚਾਹੀਦੀ, ਜਿੱਥੇ ਤੁਸੀਂ ਕਹੋਗੇ ਇਹ ਮਾਇਆ ਉੱਥੇ ਲਾਵਾਂਗਾ। ਹੋਰ ਤੁਹਾਨੂੰ ਇਹ ਮੈਂ ਮੋਹਰਾਂ ਲੈ ਕੇ ਆਇਆ ਨਹੀਂ ਤੁਹਾਨੂੰ ਚਾਹੀਦੀਆਂ, ਤਾਂ ਇਹ ਆਪਾਂ ਜਿੱਥੇ ਤੁਸੀਂ ਕਿਹਾ ਇਹਨਾਂ ਦੀ ਉੱਥੇ ਆਪਾਂ ਖਿਦਮਤ ਕਰਾਂਗੇ। ਪਰ ਸਤਿਗੁਰੂ ਤੁਹਾਡੇ ਅੱਗੇ ਤਰਲਾ ਹੈ, ਸਾਹਾ ਬਿਨਾ ਕਰ ਪੰਕਜ ਬੰਦਨਾ। ਪੰਕਜ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਲੰਬਾ ਪੈ ਕੇ ਤਰਲੇ ਕਰਦੇ, ਸਤਿਗੁਰੂ ਤੁਹਾਡੇ ਤੋਂ ਰੁਤਬੇ ਲੈ ਲਏ ਨੇ, ਲੋਕ ਪਰਲੋਕ ਦੀਆਂ ਖੁਸ਼ੀਆਂ ਤੁਹਾਡੇ ਤੋਂ ਲੈ ਲਈਆਂ ਨੇ, ਤੁਹਾਡੇ ਤੋਂ ਬਚਨ ਕਰਵਾ ਲਏ ਨੇ, ਪਰ ਕਿਤਨੇ ਅਭਾਗੇ ਹਾਂ ਕਿ ਹਜੇ ਤੱਕ ਤੁਹਾਨੂੰ ਇਹ ਨਹੀਂ ਕਹਿ ਸਕੇ, ਸਤਿਗੁਰੂ ਸਾਡੇ ਘਰ ਚੱਲੋ, ਆਪਣੇ ਮੁਬਾਰਕ ਚਰਨ ਆਪਣੇ ਘਰ ਪਾਓ, ਸਾਡੇ ਘਰ ਪਾਓ। ਸਤਿਗੁਰੂ ਤੁਹਾਡੇ ਅੱਗੇ ਇੱਕ ਤਰਲਾ ਹੈ, ਲੈ ਤਬ ਗਮਨੇ ਆਪਣੇ ਸਦਨੰ। ਸਦਨੰ ਕਹਿੰਦੇ ਨੇ ਘਰ, ਮੰਨ ਲਓ ਆਪਣੇ ਘਰ। ਜੌਹਰੀ ਜੀ ਨੇ ਆਪਣੇ ਨੌਕਰਾਂ ਚਾਕਰਾਂ ਨੂੰ ਹੁਕਮ ਕੀਤਾ ਕਿ ਇੱਥੇ ਰਸਤੇ ਤੇ ਸਤਿਗੁਰਾਂ ਨੇ ਲੰਘਣਾ ਹੈ, ਫੁੱਲ ਵਿਛਾਏ ਜਾਣ, ਚੰਗੀ ਤਰ੍ਹਾਂ ਸਾਫ਼ ਕੀਤਾ ਜਾਵੇ ਘਰ। ਆਉਣਗੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਨਗਰ ਨੂੰ ਪਤਾ ਲੱਗੇ ਕਿ ਸਾਲਸ ਰਾਏ ਜੌਹਰੀ ਦਾ ਰਹਿਬਰ ਆ ਰਿਹਾ ਹੈ, ਉਹਦਾ ਮੁਰਸ਼ਿਦ, ਉਹਦਾ ਗੁਰੂ ਆ ਰਿਹਾ ਹੈ। ਤਾਂ ਅੰਤਾਂ ਦਾ ਸਤਿਕਾਰ ਹੋਣਾ ਚਾਹੀਦਾ। ਜਿਹੜਾ ਮੈਂ ਨਾ ਕਰ ਸਕਿਆ ਤਾਂ ਹੁਣ ਉਹ ਸਤਿਕਾਰ ਇਹਨਾਂ ਦਾ ਘਰ ਜਾ ਕੇ ਕਰਨਾ। ਹੁਣ ਸਤਿਗੁਰੂ ਇਸ ਥਾਂ ਤੇ ਬੈਠੇ ਨੇ, ਨਗਰ ਤੋਂ ਬਾਹਰ ਬੈਠੇ ਸੀ ਦਰਖਤ ਦੀ ਛਾਂ ਹੇਠ ਆਪਣੀ ਮੌਜ ਦੇ ਵਿੱਚ, ਪਰ ਹੁਣ ਉਹਨੇ ਬੜੇ ਤਰਲੇ ਕੀਤੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ। ਸਤਿਗੁਰੂ ਚੁੱਪ ਨੇ। ਫਿਰ ਜਿਹੜਾ ਭਾਈ ਮਰਦਾਨਾ ਜੀ ਨੇ ਨਾਲ ਮਰਦਾਨੇ ਨੂੰ ਕਿਹਾ, ਤੁਹਾਡੀ ਗੱਲ ਮੰਨਦੇ ਨੇ, ਤੁਸੀਂ ਕਹੋ। ਮਰਦਾਨਾ ਜੀ ਚੁੱਪ ਨੇ। ਫਿਰ ਉਹਨੇ ਬਾਲੇ ਨੂੰ ਕਿਹਾ ਕਿ ਤੁਹਾਡੀ ਗੱਲ ਮੰਨਦੇ ਨੇ, ਤੁਸੀਂ ਕਹੋ। ਗੁਰੂ ਨਾਨਕ ਦੇਵ ਮਹਾਰਾਜ ਜੀ ਚੁੱਪ ਨੇ। ਤਾਂ ਉਹ ਤੋਂ ਬਾਅਦ ਫਿਰ ਇਹਦਾ ਜੌਹਰੀ ਦਾ ਇੱਕ ਸੇਵਕ ਸੀ, ਇਹਦਾ ਪਿਆਰਾ ਮਤਲਬ ਨੌਕਰ ਸੀ ਇਹਦਾ, ਤਾਂ ਉਹਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਤਰਲਾ ਕੀਤਾ, ਸਤਿਗੁਰੂ ਜਿਹਦੇ ਘਰ ਤੁਸੀਂ ਜਾਣ ਲੱਗੇ ਹੋ, ਇਹਦੇ ਘਰ ਦੇ ਵਿੱਚ ਕੋਈ ਤੋਟ ਨਹੀਂ ਹੈ, ਕੋਈ ਕਮੀ ਨਹੀਂ ਹੈ। ਹੁਣ ਤੱਕ ਮੈਂ ਸੁਣਿਆ ਕਿ ਰੱਬ ਦੇ ਜਿਹੜੇ ਫਕੀਰ ਨੇ ਉਹ ਥਾਂ ਵੇਖ ਕੇ ਨਹੀਂ ਆਉਂਦੇ, ਉਹ ਘਰ ਵੇਖਣੇ ਨਹੀਂ ਆਉਂਦੇ ਕਿ ਇਹ ਇਹਦਾ ਘਰ ਕਿਤਨਾ ਕੁ ਵੱਡਾ ਹੈ, ਇਹਦਾ ਘਰਾਣਾ ਕਿਹੜਾ ਹੈ, ਕਿਤਨੇ ਅਮੀਰ ਹੈ ਜਾਂ ਗਰੀਬ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਤੁਹਾਡੇ ਅੱਗੇ ਤਰਲਾ ਕਰਦਾ ਕਿ ਮੇਰੇ ਘਰ ਜਾ ਕੇ ਆਪਣੇ ਮੁਬਾਰਕ ਚਰਨ ਪਾਓ। ਥਾਂ ਤਾਂ ਹੈ ਨਹੀਂ ਮੇਰੇ ਘਰ ਤੁਹਾਨੂੰ ਬਿਠਾਉਣ ਦੇ ਲਈ, ਪਰ ਜਿੱਥੇ ਤੁਸੀਂ ਬਹਿ ਗਏ ਉੱਥੇ ਤਾਂ ਰੌਣਕਾਂ ਲੱਗ ਜਾਂਦੀਆਂ ਨੇ। ਇੱਥੇ ਆ ਕੇ ਬੈਠੇ ਹੋ, ਰੌਣਕਾਂ ਲੱਗੀਆਂ ਨੇ, ਪਰ ਸਤਿਗੁਰੂ ਜੇ ਜੌਹਰੀ ਜੀ ਤੁਹਾਨੂੰ ਕਹਿ ਰਹੇ ਨੇ, ਸਾਡੇ ਸ਼ਾਹ ਤੁਹਾਨੂੰ ਕਹਿ ਰਹੇ ਨੇ, ਤਾਂ ਸਾਡਾ ਤਰਲਾ ਹੈ, ਚੱਲੋ। ਸਤਿਗੁਰੂ ਉਹਦੀ ਬੇਨਤੀ ਪ੍ਰਵਾਨ ਕੀਤੀ, ਇਹਦੇ ਘਰ ਆਏ। ਕਿਤਕ ਦਿਵਸ ਤੈ ਨਗਰ ਮਝਾਰਾ। ਕਿਤਕ ਕਹਿੰਦੇ ਨੇ ਕਾਫੀ ਦਿਨ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਵਿਸ਼ਵੰਭਰਪੁਰ ਨਗਰ ਦੇ ਵਿੱਚ ਰਹੇ, ਸੰਗਤਾਂ ਦੇ ਨਾਲ ਵਿਚਰਦੇ ਰਹੇ। ਕੀਨ ਰਹਿਨ ਅਪਰਗ ਉਧਾਰਾ। ਸਤਿਗੁਰਾਂ ਨੇ ਇੱਥੇ ਰਹਿ ਕੇ ਸੰਗਤਾਂ ਦੇ ਨਾਲ ਬਚਨ ਬਿਲਾਸ ਸਾਂਝੇ ਕੀਤੇ। ਜਿਹੜਾ ਜਿਹੜਾ ਵੀ ਕੋਈ ਆਉਂਦਾ, ਸਤਿਗੁਰੂ ਉਹਨਾਂ ਨੂੰ ਆਪਣੇ ਆਪ ਦੇ ਨਾਲ ਜੋੜ ਦੇ। ਜਿਹੜਾ ਆਪਣੇ ਦੇ ਆਪ ਦੇ ਨਾਲ ਜੁੜੇਗਾ, ਉਹ ਰੱਬ ਦੇ ਨਾਲ ਜੁੜੇਗਾ। ਜਿਹੜਾ ਆਪਣੇ ਤੋਂ ਟੁੱਟਾ ਹੋਇਆ, ਉਹ ਜਿੱਥੇ ਮਰਜ਼ੀ ਚਲਿਆ ਜਾਏ, ਰੱਬ ਦੇ ਨਾਲ ਨਹੀਂ ਜੁੜ ਸਕੇਗਾ। ਕਿਉਂਕਿ ਗੁਰਬਾਣੀ ਬਾਰ-ਬਾਰ ਇਹੀ ਕਹਿੰਦੀ ਹੈ ਜੀ, ਰਾਮ ਸਿਮਰ ਪਛਤਾਹੇਗਾ ਮਨ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਜਦੋਂ ਵੀ ਗੱਲ ਕਰਦੇ ਨੇ ਸਤਿਗੁਰੂ, ਮਨ ਦੀ ਕਰਦੇ ਨੇ ਕਿ ਜਿਹੜਾ ਮਨ ਆਪਣੇ ਆਪ ਦੇ ਵਿੱਚ ਖੁਸ਼ੀ ਨਹੀਂ ਲੱਭ ਸਕਿਆ, ਆਪਣੇ ਆਪ ਦੇ ਵਿੱਚ ਮਸਤ ਨਹੀਂ ਹੋ ਸਕਿਆ, ਉਹ ਦੁਨੀਆ ਤੇ ਜਿੱਥੇ ਮਰਜ਼ੀ ਚਲਿਆ ਜਾਵੇ, ਖੁਸ਼ੀ ਉਹ ਨਹੀਂ ਮਾਣ ਸਕੇਗਾ। ਤਾਂ ਹੁਣ ਜੌਹਰੀ ਦੇ ਘਰ ਸਤਿਗੁਰੂ ਗਏ ਨੇ, ਹੁਣ ਲਾਜ਼ਮੀ ਆਨੰਦ ਹੀ ਆਨੰਦ ਹੈ। ਇਹ ਬਾਸਰ ਕਿਤਕ ਬਿਸੰਬਰ ਪੁਰ ਮਾਹੀ, ਕਾਫੀ ਦਿਨ ਕਵੀ ਜੀ ਲਿਖਦੇ ਨੇ ਇਸ ਜੌਹਰੀ ਦੇ ਘਰ ਦੇ ਵਿੱਚ ਸਤਿਗੁਰੂ ਰਹੇ, ਨਗਰ ਦੇ ਵਿੱਚ ਰਹੇ, ਰਹੇ ਦੁਰਮਤ ਬਹੁ ਨਰਕੀ ਦਾਹੀ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੋਲ ਤਕਰੀਬਨ ਪੂਰਾ ਨਗਰ ਹੀ ਆਇਆ। ਜਿਹਨੂੰ ਪਤਾ ਲੱਗਿਆ, ਜਿਹਦੇ ਕੋਲ ਮਰਦਾਨਾ ਕੱਪੜਾ ਲੈ ਲਾਲ ਲੈ ਕੇ ਗਿਆ ਸੀ ਕੱਪੜੇ ਵਾਲੇ ਦੇ ਕੋਲ, ਉਹ ਵੀ ਪਹੁੰਚਿਆ। ਕਿਤਨਾ ਭਾਗਾ ਮੈਂ, ਤਰਸਦੇ ਰਹੇ ਸਾਰੀ ਜ਼ਿੰਦਗੀ ਕਿ ਇਤਨੀ ਮਾਇਆ ਹੋਵੇ, ਇਹ ਹੀਰੇ ਮੋਤੀ ਹੋਣ, ਲਾਲ ਹੋਣ, ਪਰ ਲਾਲ ਮੇਰੇ ਹੱਥ ਦੇ ਵਿੱਚ ਆਇਆ ਅਤੇ ਮੈਂ ਉਹਦੀ ਬੇਕਦਰੀ ਕਰ ਦਿੱਤੀ। ਬੇ ਕਿਉਂਕਿ ਸਮਝ ਨਹੀਂ ਹੈ, ਪਰਖ ਨਹੀਂ ਹੈ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹ ਤੁਹਾਡਾ ਪਿਆਰਾ ਮੇਰੇ ਵੀ ਹੱਟ ਤੇ ਆਇਆ ਸੀ, ਮੇਰੀ ਵੀ ਦੁਕਾਨ ਤੇ ਆਇਆ ਸੀ, ਪਰ ਮੈਂ ਗੱਜ ਕੱਪੜਾ ਇਹਨੂੰ ਕਿਹਾ ਕਿ ਇਤਨਾ ਕੱਪੜੇ ਦਾ ਮੁੱਲ ਇਹ ਹੈ। ਪਰ ਹੁਣ ਸਮਝ ਆਉਂਦੀ ਹੈ ਕਿ ਸਾਡੇ ਨਗਰ ਦਾ ਵੀ ਕੱਪੜੇ ਦੀ ਢੇਰ ਲਾ ਦਈਏ ਨਾ, ਮਾਇਆ ਦਾ ਢੇਰ ਲਾ ਦਈਏ, ਜਿਹੜੀ ਇਹ ਪੱਥਰ ਦੀ ਡਲੀ ਅਸੀਂ ਸਮਝਦੇ ਸੀ, ਇਹਦਾ ਮੁੱਲ ਫੇਰ ਵੀ ਨਹੀਂ ਲੱਗ ਸਕਦਾ। ਜਿਹੜੇ ਹੱਟ ਤੇ ਗਿਆ ਸੀ, ਜਿਹਨੇ ਮਠਿਆਈ ਦੀਆਂ ਦੋ ਡਲੀਆਂ ਦੇ ਦਿੱਤੀਆਂ, ਦੋ ਟੁਕੜੀਆਂ ਦੇ ਦਿੱਤੀਆਂ ਲੱਡੂ ਦੀਆਂ, ਬਰਫੀ ਦੀਆਂ, ਕਹਿੰਦੇ ਆ ਇਹਦਾ ਮੁੱਲ ਇਹ ਹੈ। ਉਹ ਵੀ ਆਇਆ ਜਦੋਂ ਜੌਹਰੀ ਦੇ ਘਰ ਆਏ ਸੀ ਸਤਿਗੁਰੂ, ਉਹ ਵੀ ਕਹਿੰਦਾ ਕਿਤਨਾ ਭਾਗਾ ਮੈਂ ਆ। ਜ਼ਿੰਦਗੀ ਦੇ ਵਿੱਚ ਬੜੇ ਘਾਟੇ ਵਾਧੇ ਕਰਦੇ ਆ, ਕੰਮਕਾਰ ਕਰਦੇ ਆ, ਤਰੱਕੀਆਂ ਦੇ ਵਿੱਚ ਹੋਈਏ, ਇੱਦਾਂ ਹੋਈਏ, ਪਰ ਘਰ ਦੇ ਵਿੱਚ ਰੱਬ ਦੇ ਰੂਪ ਦੇ ਵਿੱਚ ਇਹ ਲਾਲ ਆਇਆ, ਇਹ ਤੇ ਲਾਲ ਆ ਗਿਆ, ਕਮੀ ਕੀ ਰਹਿ ਗਈ? ਪਰ ਇਹ ਅਭਾਗੇ ਨੇ ਸਾਡੇ, ਸਾਡੇ ਮਾੜੇ ਭਾਗ ਨੇ, ਇਹਦੇ ਕਰਕੇ ਅਸੀਂ ਇਹ ਲਾਲ ਨੂੰ ਸਮਝ ਨਾ ਸਕੇ। ਸਮਝੇ ਵੀ ਕਿਵੇਂ ਜਦ ਪਰਖੀ ਨਹੀਂ ਹੈ ਸਾਨੂੰ। ਹੁਣ ਜਿਨ੍ਹਾਂ ਜਿਨ੍ਹਾਂ ਦੇ ਕੋਲ ਗਏ ਸੀ, ਉਹ ਸਾਰੇ ਜੌਹਰੀ ਦੇ ਕੋਲ ਆਏ ਲਾਲ ਨੂੰ ਵੇਖਣ ਦੇ ਲਈ, ਅਤੇ ਉਹ ਤੋਂ ਵੱਧ ਚਾਅ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਰ ਜਿਨ੍ਹਾਂ ਨੇ ਲਾਲ ਆਪਣੇ ਪਿਆਰੇ ਨੂੰ ਦਿੱਤਾ ਹੋਇਆ ਕਿ ਲੈ ਇਹਦਾ ਮੁੱਲ ਪਾ ਕੇ ਇਹਦੀ ਪਰਖ ਕਰਕੇ ਆ, ਹੈ ਕੋਈ ਪਾਰਖੂ ਇੱਥੇ?
ਪਰ ਜਦੋਂ ਘਰ ਦੇ ਵਿੱਚ ਆਏ ਨੇ, ਸਤਿਗੁਰਾਂ ਨੇ ਜਦੋਂ ਉਪਦੇਸ਼ ਸੁਣਾਇਆ, ਮੁਕਤ ਪੰਥ ਸਿੱਖੀ ਪ੍ਰਗਟਾਈ। ਸਿੱਖੀ ਹੁੰਦਾ ਸੰਗਤ ਜੀ ਦਾ ਜਿਹੜਾ ਸਿੱਖਦਾ ਹੋਵੇ। ਸਤਿਗੁਰਾਂ ਨੇ ਇੱਥੇ ਸਿੱਖਿਆ ਦਿੱਤੀ, ਸਿੱਖਿਆ ਇਹ ਦਿੱਤੀ ਹੈ ਭਾਈ ਕਿ ਇਹ ਤਾਂ ਸਿਰਫ ਲਾਲ ਹੈ। ਆਪਾਂ ਕੁਝ ਸਮੇਂ ਕੁਝ ਹੱਦ ਤੱਕ ਇਹਨੂੰ ਪੱਥਰ ਦੀ ਡਲੀ ਸਮਝਦੇ ਹਾਂ, ਬਾਕੀ ਹੈ ਵੀ ਪੱਥਰ ਦੀ ਡਲੀ ਹੈ। ਭੁੱਖ ਲੱਗੀ ਹੈ ਤਾਂ ਕਿੱਦਾਂ ਕਰਾਂਗੇ, ਇਹ ਪੱਥਰ ਨੂੰ ਚੱਬਾਂਗੇ। ਪਿਆਸ ਲੱਗੀ ਹੈ, ਕਿੱਦਾਂ ਕਰਾਂਗੇ? ਅਤੇ ਜੇ ਕੋਈ ਦੁੱਖ ਦਰਦ ਹੈ ਤਾਂ ਕਿਵੇਂ ਪੱਥਰ ਨੂੰ ਸੁਣਾਵਾਂਗੇ? ਹਾਂ, ਕੁਝ ਹੱਦ ਤੱਕ ਇਹ ਲੋੜਾਂ ਪੂਰੀਆਂ ਕਰ ਸਕਦਾ, ਪਰ ਇੱਦਾਂ ਨਹੀਂ ਹੈ ਕਿ ਇਹ ਆਨੰਦ ਦੇ ਦੇ, ਇਹ ਸਕੂਨ ਦੇ ਦੇ। ਸਕੂਨ ਤਾਂ ਤੈਨੂੰ ਆਪਣੇ ਆਪ ਦੇ ਵਿੱਚ ਮਿਲਣਾ ਹੈ, ਉਹ ਖੁਸ਼ੀਆਂ ਆਪਣੇ ਆਪ ਦੇ ਵਿੱਚ ਮਿਲਣਗੀਆਂ। ਜਿਵੇਂ ਸਿਆਣੇ ਕਹਿੰਦੇ ਨੇ, ਬੰਦਾ ਬੰਦੇ ਦੀ ਦਾਰੂ ਹੈ। ਤਾਂ ਜੇ ਪਿਆਰ ਮੁਹੱਬਤ ਨਾ ਹੋਈ ਤਾਂ ਇਹ ਦੁਨੀਆ ਤੇ ਹੋਇਆ, ਧੰਨ ਦੌਲਤ ਧਰੀ ਧਰਾਈ ਰਹਿ ਗਈ। ਆਪਣੀ ਈਗੋ, ਆਪਣੀ ਹੰਕਾਰ ਕਰਕੇ ਉਹਨਾਂ ਨੇ ਸਭ ਕੁਝ ਤਬਾਹ ਕਰ ਲਿਆ। ਸਿਰਫ ਮੰਨ ਲਓ ਜੇ ਰਾਵਣ ਦਾ ਜ਼ਿਕਰ ਕੀਤਾ ਜਾਵੇ, ਰਾਵਣ ਦੇ ਕੋਲ ਕੀ ਕਮੀ ਸੀ? ਕਿਸੇ ਚੀਜ਼ ਦੀ ਕਮੀ ਨਹੀਂ ਸੀ। ਸੋਨੇ ਦੀ ਲੰਕਾ, ਅਤੇ ਗੁਰਬਾਣੀ ਦੇ ਅੰਦਰ ਭਗਤ ਸਾਹਿਬਾਨ ਲਿਖਦੇ ਨੇ, ਇੱਕ ਲੱਖ ਪੂਤ ਸਵਾ ਲੱਖ ਨਾਤੀ, ਬਾਰਾਂ ਜੋਜਨ ਛਤਰ ਚੱਲੈ ਥਾ। ਬਾਰਾਂ ਜੋਜਨ ਤੇ ਛਤਰ ਹੀ ਝੁੱਲਦਾ ਸੀ ਉਹਦੇ ਪਰਿਵਾਰ ਤੇ, ਇਕੱਲੇ ਉਹ ਤੇ ਨਹੀਂ, ਉਹਦੇ ਪਰਿਵਾਰ ਤੇ। ਸੋਨੇ ਦੀ ਲੰਕਾ, ਪਰ ਲੰਕਾ ਜੋ ਕੁਝ ਉਹਨੇ ਕੀਤਾ ਬੇਸ਼ੱਕ ਆਪਣੀ ਭੈਣ ਦੇ ਭੈਣ ਦੇ ਪਿਆਰ ਦੇ ਬਦੌਲਤ ਕੀਤਾ, ਉਹਨੇ ਸਭ ਕੁਝ ਕੀਤਾ, ਆਪਣੇ ਭੈਣ ਦੇ ਪਿਆਰ ਤੇ ਲੁਟਾਇਆ। ਨੱਕ ਕੱਟਿਆ ਉਹਨੇ ਆਪਣੇ ਭੈਣ ਦੇ ਬਦੌਲਤ। ਪਰ ਜੋ ਗੁਰਬਾਣੀ ਦਾ ਫੈਸਲਾ ਹੈ ਉਹ ਇਹ ਕਹਿੰਦੇ ਨੇ, ਸਤਿਗੁਰੂ ਕਹਿੰਦੇ ਜੇ ਉਹ ਸਮਝ ਲੈਂਦਾ ਕੁਝ ਸਮੇਂ ਦੇ ਲਈ ਕਿ ਜਿਹਨੇ ਮੈਂ ਨੱਕ ਕੱਟਿਆ ਉਹਦੇ ਨਾਲ ਜਾ ਕੇ ਉਹ ਤੋਂ ਨੱਕ ਕਟਾਵਾਂ, ਭਾਵੇਂ ਉਹਦਾ ਕੱਟਾਂ। ਮੈਦਾਨੇ ਜੰਗ ਦੇ ਵਿੱਚ ਦੋ ਮਲ ਘੁਲਦੇ ਆ ਜਾਂ ਜੋ ਸੂਰਮੇ ਲੜਦੇ ਨੇ, ਇੱਕ ਨੂੰ ਤਾਂ ਢਹਿਣਾ ਪੈਂਦਾ। ਤਾਂ ਜੇ ਉਹਨਾਂ ਦੇ ਨਾਲ ਸਿੱਧਾ ਮੱਥਾ ਲੈਂਦਾ ਜਾ ਕੇ, ਫਿਰ ਤਾਂ ਰਾਵਣ ਦਾ ਚੰਗਾ ਉਹਨੂੰ ਰੱਬ ਦਾ ਰੂਪ ਮੰਨਿਆ ਜਾਣਾ ਸੀ। ਉਹਨੇ ਜਾ ਕੇ ਸੀਤਾ ਨੂੰ ਚੁੱਕ ਲਿਆ। ਬੇਸਮਝੀ, ਮੂਰਖਪਣਾ, ਮੂਰਖ ਰਾਵਣ ਕਿਆ ਲੈ ਗਿਆ। ਤਾਂ ਹੁਣ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਮੁਕਤੀ ਮਤਲਬ ਸਿੱਖਿਆ ਹੀ ਦੇ ਰਹੇ ਨੇ ਉਹਨਾਂ ਨੂੰ ਜਿਹੜੇ ਵਿਸ਼ਵੰਭਰਪੁਰ ਨਗਰ ਦੇ ਨੇ। ਰਾਵਣ ਵਰਗਾ ਕਹਿੰਦੇ ਹੈ ਕੋਈ ਨਹੀਂ ਆ ਦੁਨੀਆ ਤੇ। ਚਾਰ ਵੇਦਾਂ ਦਾ ਗਿਆਤਾ ਸੀ, ਕਾਲ ਨੂੰ ਪਾਵੇ ਦੇ ਨਾਲ ਬੰਨਿਆ ਹੋਇਆ ਸੀ, ਅਤੇ ਜਿਹੜੇ ਉਹਦੇ ਵਿਚਾਰ ਸੀ ਦੁਨੀਆ ਤੇ। ਰਾਮ ਨੇ ਵੀ ਕਿਹਾ ਸੀ, ਕਹਿੰਦੇ ਤੂੰ ਲక్ష్ਮਣ ਸਵਾਸ ਥੋੜੇ ਰਹਿ ਗਏ ਨੇ, ਸਮਾਂ ਥੋੜਾ ਰਹਿ ਗਿਆ, ਰਾਵਣ ਦੇ ਕੋਲ ਜਾ ਸਿੱਖਿਆ ਲੈ। ਜਿਹੜਾ ਰਾਵਣ ਆਪਣੇ ਭਰਾ ਨੂੰ ਤੋਰ ਰਿਹਾ ਹੈ, ਜਿਸ ਰਾਵਣ ਦੇ ਕੋਲ, ਰਾਵਣ ਬਹੁਤ ਵੱਡਾ ਵਿਦਵਾਨ, ਬਹੁਤ ਵੱਡਾ ਸਕਾਲਰ ਸੀ।
ਤਾਂ ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਇੱਥੇ ਸਿੱਖਿਆ ਦੇ ਰਹੇ ਨੇ, ਸਿੱਖਿਆ ਸਭ ਤੋਂ ਧੁਰ ਦਾ, ਇਹ ਕਹਿੰਦੇ ਨੇ ਸਿਮਰੈ ਸਤਿ ਨਾਮ ਸੁਖਦਾਈ, ਕਿ ਜਦੋਂ ਤੱਕ ਨਾਮ ਨਹੀਂ ਸਿਮਰਦੇ ਉਦੋਂ ਤੱਕ ਗਿਆਨ ਨਹੀਂ ਮਤਲਬ ਹੁੰਦਾ, ਤਾਂ ਉਦੋਂ ਤੱਕ ਬੇਸਮਝੀ ਦੇ ਵਿੱਚ ਇਨਸਾਨ ਸੋ ਸੋਨੇ ਦੀ ਲੰਕਾ ਕਹਿੰਦੇ ਸੁਆਹ ਹੋ ਗਈ, ਉਹ ਵੀ ਸੋਨਾ ਸੁਆਹ ਹੁੰਦਾ ਨਹੀਂ ਹੈ, ਇਹ ਵੀ ਸੁਆਹ ਹੋ ਜਾਂਦਾ ਹੈ। ਸੋਨਾ ਜਿਤਨਾ ਤਪੇਗਾ ਉਤਨਾ ਉਹਦੀ ਸ਼ੁੱਧਤਾ ਹੁੰਦੀ ਹੈ ਉਹਦੇ ਅੰਦਰ, ਉਤ- ਉਤਨਾ ਸ਼ੁੱਧ ਹੁੰਦਾ, ਪਰ ਕਹਿੰਦੇ ਸੋਨੇ ਦੀ ਲੰਕਾ ਸਾੜ ਦਿੱਤੀ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਭਾਈ ਸਮਝ ਹੈ ਤੁਹਾਡੀ, ਤੁਹਾਡੇ ਕੋਲ ਗਿਆਨ ਹੈ ਅਤੇ ਇਤਨੀ ਸਮਝ ਤੁਹਾਨੂੰ ਇਹ ਨਾਮ ਕਰਕੇ ਆਵੇਗੀ। ਏਕ ਦਿਵਸ ਵੈਸੇ ਗਤ ਦਾਨੀ। ਜਦੋਂ ਗਿਆਨ ਦਿੰਦੇ ਨੇ, ਗੁਰੂ ਮੰਨ ਲਓ ਬਚਨ ਬਿਲਾਸ ਸਾਂਝੇ ਕਰਦੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਜੌਹਰੀ ਦੇ ਵਿਹੜੇ ਦੇ ਵਿੱਚ ਬਹਿ ਜਾਂਦੇ ਨੇ, ਜਿਹੜਾ ਵੀ ਕੋਈ ਆਉਂਦਾ ਸਤਿਗੁਰਾਂ ਦੇ ਨਾਲ ਬਚਨ ਬਿਲਾਸ ਕਰਦਾ। ਹੁਣ ਸਤਿਗੁਰੂ ਏਕ ਦਿਵਸ ਬੈਸੇ ਗਤ ਦਾਨੀ, ਇੱਕ ਦਿਨ ਕਵੀ ਜੀ ਲਿਖਦੇ ਨੇ ਸਤਿਗੁਰੂ ਜੌਹਰੀ ਦੇ ਘਰ ਵਿਹੜੇ ਦੇ ਵਿੱਚ ਬੈਠੇ ਨੇ, ਮਰਦਾਨਾ ਜੀ ਅਤੇ ਬਾਲਾ ਜੀ, ਇਹ ਜੌਹਰੀ ਵੀ ਕੋਲ ਬੈਠਿਆ ਹੈ। ਅਤੇ ਬੋਲਿਓ ਮਰਦਾਨਾ ਅਸ ਬਾਨੀ, ਮਰਦਾਨੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਵਾਲ ਕੀਤਾ। ਤਕਰੀਬਨ ਨਗਰ ਦੇ ਕਾਫੀ ਬੈਠੇ ਨੇ। ਹੁਣ ਮਰਦਾਨੇ ਨੇ ਸਵਾਲ ਇਹ ਕੀਤਾ, ਇਥੇ ਸਥਾਨ ਰਹਿਣ ਤੁਮ ਆਏ, ਕਿ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਜਿੱਥੇ ਸਾਡਾ ਦਿਲ ਕਰਦਾ ਸੀ ਨਾ, ਜਿਵੇਂ ਸੰਗਲਾ ਦੀਪ ਗਏ ਸੀ, ਸੰਗਲਾ ਦੀਪ ਦਾ ਰਾਜਾ ਸ਼ਿਵਨਾਭ ਰਾਜਾ, ਉਹਨੇ ਸਾਨੂੰ ਰਾਜਿਆਂ ਦੇ ਵਾਂਗ ਰੱਖੀ ਆਪਣੇ ਮਹਿਲਾਂ ਦੇ ਵਿੱਚ, ਬੜਾ ਉਹਨੇ ਪੂਜਿਆ, ਤੁਹਾਨੂੰ ਪੂਜਿਆ, ਤੁਹਾਡੀ ਪੂਜਾ ਹੁੰਦੀ ਆ, ਲੋਕ ਸਾਡੀ ਵੀ ਕਰਦੇ ਨੇ, ਤੁਹਾਡਾ ਅਦਬ ਸਤਿਕਾਰ ਹੁੰਦਾ, ਤੁਹਾਡੇ ਕਰਕੇ ਸਾਡਾ ਵੀ ਹੁੰਦਾ। ਉਸ ਸਮੇਂ ਰਾਜਿਆਂ ਵਾਲੀ ਫੀਲਿੰਗ ਆ ਰਹੀ ਸੀ। ਤਾਂ ਜਦੋਂ ਸ਼ਿਵਨਾਭ ਦੇ ਕੋਲ ਸੰਗਲਾ ਦੀਪ ਦੇ ਉਹਦੇ ਨਗਰ ਦੇ ਵਿੱਚ ਸੀ, ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਤੁਹਾਨੂੰ ਇੱਥੇ ਤਪਦਾ ਰੇਤ ਦੇ ਆਉਂਦੇ ਆ, ਆਏ ਆ ਅਸੀਂ ਇਸ ਜੌਹਰੀ ਦੇ ਘਰ ਆਏ ਆ, ਜਿਹੜਾ ਵੀ ਕੋਈ ਆਇਆ ਤੁਹਾਡੇ ਕੋਲ ਦੁਖਿਆਰਾ ਆਇਆ, ਆਹ ਦੁੱਖ ਹੈ, ਆਹ ਤਕਲੀਫ ਹੈ, ਅਤੇ ਜਦੋਂ ਉਹਨਾਂ ਦਾ ਘਰ-ਬਾਰ ਵੇਖਦੇ ਆ ਮਹਿਲਾਂ ਵਰਗੇ ਉਹਨਾਂ ਦੇ ਮਕਾਨ ਨੇ, ਜਿਹਦੇ ਕੋਲ ਹੈ ਨਹੀਂ ਹੈ। ਮਰਦਾਨਾ ਜੀ ਕਹਿੰਦੇ ਨੇ ਸਤਿਗੁਰੂ ਤਾਂ ਦੁਖੀ ਹੋਵੇ, ਜਿਹਦੇ ਕੋਲ ਸਭ ਕੁਝ ਹੈ ਦੁਖੀ ਹੋ ਵੀ ਹੈ। ਤਾਂ ਮਰਦਾਨੇ ਨੇ ਸਤਿਗੁਰਾਂ ਨੂੰ ਸਵਾਲ ਕੀਤਾ ਕਿ ਦੇਖਿਓ ਨਗਰ ਰੁਚਰ ਮਨ ਭਾਏ, ਤੁਹਾਡਾ ਹੁਕਮ ਹੁੰਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਅਸੀਂ ਰੁਚੀ ਦੇ ਨਾਲ ਮੰਨ ਲਓ ਬੜੇ ਆਪਣਾ ਨਗਰ ਸਮਝ ਕੇ ਨਗਰ ਦੇ ਵਿੱਚ ਅਸੀਂ ਜਾਂਦੇ ਹਾਂ, ਜਿਹੜਾ ਕੋਈ ਸੱਦਾ ਦਿੰਦਾ ਉਹਦੇ ਘਰ ਅਸੀਂ ਜਾਂਦੇ ਹਾਂ। ਜੌਹਰੀ ਜੀ ਲੈ ਕੇ ਜਾਂਦੇ ਨੇ, ਆ ਮੇਰਾ ਚਾਚਾ, ਮੇਰਾ ਤਾਇਆ, ਆ ਸਾਡਾ ਆਂਢ ਗੁਆਂਢ, ਆ ਮੇਰਾ ਭਰਾ, ਸਾਰਿਆਂ ਦੇ ਗਏ ਆ, ਕਈ ਆਪ ਲੈ ਕੇ ਗਏ ਨੇ।
ਪਰ ਸਤਿਗੁਰੂ, ਅਸੀਂ ਇੱਥੇ ਇਤਨੇ ਦਿਨ ਹੋ ਗਏ ਸਾਨੂੰ, ਅਤੇ ਇਸ ਨਗਰ ਦੇ ਵਿੱਚ ਜਿਹੜਾ ਦੁਖੀ ਹੈ ਉਹਨੇ ਤਾਂ ਦੁਖੀ ਹੋਣਾ ਹੀ ਹੈ, ਜਿਹੜੇ ਦੇ ਕੋਲ ਹਰ ਇੱਕ ਸਹੂਲਤ ਹੈ ਦੁਖੀ ਉਹ ਵੀ ਇੱਥੇ। ਹੁਣ ਇਹਨਾਂ ਦਾ ਹੱਲ ਕੀ ਹੈ ਜਾਂ ਇਹਨਾਂ ਦਾ ਸਮਾਧਾਨ ਕੀ ਹੈ? ਹੁਣ ਜਿਹੜਾ ਦੁਖੀ ਹੈ ਉਹਨੂੰ ਪੁੱਛਿਆ ਜਾਵੇ ਕੀ ਦੁੱਖ ਹੈ? ਮੇਰੇ ਕੋਲ ਆਹ ਵਸਤੂ ਨਹੀਂ ਹੈ, ਆਹ ਪਦਾਰਥ ਨਹੀਂ ਹੈ, ਘਰ-ਬਾਰ ਚੰਗਾ ਨਹੀਂ ਹੈ, ਸਾਰੀ ਜ਼ਿੰਦਗੀ ਮਿਹਨਤ ਕਰਦਿਆਂ ਹੋ ਗਈ, ਚਾਰ ਛਿੱਲੜ ਮੈਂ ਜੋੜ ਨਹੀਂ ਸਕਿਆ। ਅਤੇ ਜਿਹਨੇ ਜੋੜੇ ਨੇ ਦੁਖੀ ਉਹ ਵੀ ਹੈ। ਤੇ ਆ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਮਨ ਦੇ ਵਿੱਚ ਸੌ ਸਵਾਲ ਖੜੇ ਹੁੰਦੇ ਨੇ ਕਿ ਆਪਾਂ ਤਾਂ ਪਤਾ ਨਹੀਂ ਕਦੋਂ ਦਾ ਨਗਰ ਤਿਆਗਿਆ ਹੈ, ਕਦੋਂ ਦਾ ਆਪਾਂ ਨਗਰ ਤੇ ਚੱਲੇ ਆ, ਪਰਿਵਾਰ ਦੇ ਸਾਡੇ ਬੱਚੇ ਨੇ, ਪਰਿਵਾਰ ਹੈ, ਰੰਗ ਭਾਗ ਲੱਗੇ ਨੇ, ਪਰ ਜਦੋਂ ਦੁਨੀਆ ਨੂੰ ਤੱਕਦੇ ਆ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਇੱਦਾਂ ਲੱਗਦਾ ਤਾਂ ਸਾਰੀ ਮੋਹ ਮਾਇਆ ਹੈ, ਕਿਸੇ ਦੇ ਕੋਲ ਹੈ, ਕਿਸੇ ਦੇ ਕੋਲ ਨਹੀਂ ਹੈ, ਤਾਂ ਕੋਈ ਬੰਦਾ ਨਹੀਂ। ਜਿਹੜਾ ਧਾਰਮਿਕ ਟਿਕਾਣੇ ਤੇ ਨਹੀਂ ਜਾਂਦਾ ਉਹ ਤਾਂ ਦੁਖੀ ਹੋਣਾ ਲਾਜ਼ਮੀ ਹੈ, ਜਿਹੜਾ ਜਾ ਵੀ ਰਿਹਾ ਦੁਖੀ ਉਹ ਵੀ ਹੈ। ਜਿਹਦੇ ਕੋਲ ਗਿਆਨ ਨਹੀਂ ਹੈ ਉਹ ਤਾਂ ਬੇਸਮਝੀ ਦੇ ਵਿੱਚ, ਅਗਿਆਨਤਾ ਦੇ ਵਿੱਚ ਹੋਵੇ, ਜਿਹਦੇ ਕੋਲ ਹੈ ਗਿਆਨ ਉਹ ਵੀ ਅਗਿਆਨਤਾ ਦੇ ਵਿੱਚ ਤੁਰਿਆ ਫਿਰਦਾ, ਬੇਸਮਝੀ ਦੇ ਵਿੱਚ ਤੁਰਿਆ ਫਿਰਦਾ, ਉਸ ਗਿਆਨ ਤੋਂ ਕੰਮ ਨਹੀਂ ਲੈ ਰਿਹਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਹਨੇ ਸਵਾਲ ਕੀਤਾ ਮਰਦਾਨੇ ਨੇ, ਸਤਿਗੁਰੂ ਕੈ ਤੁਮ ਨਿਕਸੇ ਹੋਏ ਉਦਾਸੀ। ਤੇ ਜਦੋਂ ਜਾਂਦੇ ਆ ਨਾ ਨਗਰ ਦੇ ਵਿੱਚ, ਗੁਰੂ ਨਾਨਕ ਦੇਵ ਮਹਾਰਾਜ ਜੀ ਇਹਨਾਂ ਲੋਕਾਂ ਨੂੰ ਵੇਖ ਕੇ ਬੜਾ ਉਦਾਸ ਹੋ ਜਾਈਦਾ। ਰੱਬ ਜੀ ਕਿਹੜੀਆਂ ਰਹਿਮਤਾਂ ਕਰਨ, ਰੱਬ ਜੀ ਕਿਹੜੀ ਕਰਮ ਨਿਵਾਜੀ ਕਰਨ। ਘਰ-ਬਾਰ ਤੇਰਾ ਚੰਗਾ, ਪਰਿਵਾਰ ਦੇ ਵਿੱਚ ਤੇਰੀ ਤੰਦਰੁਸਤੀ ਹੈ, ਤੂੰ ਤੰਦਰੁਸਤ ਹੈ, ਹਰ ਇੱਕ ਘਰ ਦੇ ਵਿੱਚ ਵਸਤੂ ਹੈ, ਪਦਾਰਥ ਹੈ, ਸਹੂਲਤ ਹੈ ਹਰ ਇੱਕ ਘਰ ਦੇ ਵਿੱਚ, ਤਾਂ ਹੋਰ ਕੀ ਚਾਹੀਦਾ? ਰੱਬ ਕਿਵੇਂ, ਰੱਬ ਤੈਨੂੰ ਆ ਕੇ ਕਹੇਗਾ ਕਿ ਮੈਂ ਤੈਨੂੰ ਮਿਲਣ ਆਇਆ ਭਾਈ, ਮੈਂ ਮਿਲਿਆ। ਰੱਬ ਦੀਆਂ ਇਹ ਅਜਾਮਤਾਂ ਹੁੰਦੀਆਂ ਨੇ, ਕਾਰੋਬਾਰ ਦੇ ਵਿੱਚ ਤਰੱਕੀਆਂ ਹੁੰਦੀਆਂ ਨੇ, ਸਰੀਰਕ ਤੰਦਰੁਸਤੀਆਂ ਹੁੰਦੀਆਂ ਨੇ। ਹੁਣ ਜਿਹਦੇ ਵਿੱਚ ਜਿਹਦੇ ਕੋਲ ਤੰਦਰੁਸਤੀ ਹੈ, ਸਭ ਤੋਂ ਵੱਡੀ ਪਰਮਾਤਮਾ ਦੀ ਇਹ ਦਾਤ ਹੈ। ਮਾਇਆ ਦਾ ਕੋਈ ਜਿਹਦੇ ਕੋਲ ਹੈ ਉਹ ਵੀ ਦੁਖੀ ਹੈ, ਜਿਹਦੇ ਕੋਲ ਨਹੀਂ ਹੈ ਉਹ ਵੀ ਦੁਖੀ ਹੈ, ਪਰ ਜਿਹੜਾ ਤੰਦਰੁਸਤ ਸਰੀਰ ਹੈ ਸੰਗਤ ਜੀ, ਤਾਂ ਸਭ ਤੋਂ ਵੱਡੀ ਰੱਬ ਦੀ ਕਿਰਪਾ ਇਹਦੇ ਵਿੱਚ ਹੈ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਦੇ ਨਾਲ ਮਰਦਾਨਾ ਜੀ ਕਹਿ ਰਹੇ ਸੀ, ਸਤਿਗੁਰੂ ਨਗਰ ਨੂੰ ਦੇਖ ਕੇ ਉਦਾਸ ਹੋ ਜਾਈਦਾ ਅਤੇ ਕੋਈ ਵਚਨ ਵਿਲਾਸ ਕਰੋ।
ਕਿ ਜਿਹਦੇ ਕੋਲ ਹੈ ਦੁਖੀ ਹੈ, ਜਿਹਦੇ ਕੋਲ ਨਹੀਂ ਉਹ ਵੀ ਦੁਖੀ, ਇਹਨਾਂ ਦਾ ਕੋਈ ਬਚਨ ਕਰ ਸਕਦੇ ਹੋ ਇਹਨਾਂ ਦੇ ਲਈ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕਿ ਤੁਸੀਂ ਦੱਸੋ ਮਰਦਾਨੇ, ਮਰਦਾਨੇ ਨੇ ਮਰਦਾਨੇ ਦੱਸ ਆਪਾਂ ਤੁਹਾਨੂੰ ਕਿਹੜਾ ਵਚਨ ਸਾਂਝਾ ਕਰੀਏ? ਹੁਣ ਬਚਨ ਤਾਂ ਸਾਂਝਾ ਤਾਂ ਕਰੀਏ ਨਾ ਕੋਈ ਓਹਲੇ ਦੇ ਵਿੱਚ ਹੋਵੇ। ਜਿਹੜਾ ਗੁਰਬਤ ਦੇ ਵਿੱਚ ਜੀ ਰਿਹਾ ਉਹ ਵੀ ਸਾਡੇ ਕੋਲ ਆ ਰਿਹਾ, ਜਿਹੜਾ ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਦੇ ਵਿੱਚ ਜੀ ਰਿਹਾ ਹਰ ਇੱਕ ਸਹੂਲਤ ਦੇ ਵਿੱਚ ਉਹ ਵੀ ਸਾਡੇ ਕੋਲ ਆ ਰਿਹਾ। ਪਰ ਸਕੂਨ ਤੈਨੂੰ ਕਿਹਦੇ ਕੋਲ ਲੱਗਦਾ? ਮਰਦਾਨਾ ਕਹਿੰਦਾ ਸਕੂਨ ਮੈਨੂੰ ਉਹਦੇ ਕੋਲ ਲੱਗਦਾ ਜਿਹਦੇ ਕੋਲ ਹੈ ਨਹੀਂ ਕੁਝ। ਬੇਪਰਵਾਹ ਤਾਂ ਹੈ, ਜਿਹਦੇ ਕੋਲ ਹੈ ਸਭ ਕੁਝ ਤਾਂ ਉਹ ਲਾਪਰਵਾਹ ਹੋ ਜਾਂਦਾ ਹੈ। ਬੇਪਰਵਾਹ ਬੰਦੇ ਰੱਬ ਨੂੰ ਚੰਗੇ ਨੇ, ਲਾਪਰਵਾਹ ਨਹੀਂ। ਤਾਂ ਇੱਦਾਂ ਸਤਿਗੁਰੂ ਕਿਰਪਾ ਕਰਦੇ ਨੇ, ਮਰਦਾਨੇ ਜੀ ਦੇ ਨਾਲ ਗੱਲਬਾਤ ਕਰ ਰਹੇ ਨੇ। ਮਰਦਾਨਾ ਹੋਰ ਵੀ ਸਵਾਲ ਕਰੇਗਾ, ਹਾਲਾਂਕਿ ਮਰਦਾਨੇ ਦਾ ਮਨ ਉਦਾਸ ਉਹਨਾਂ ਨੂੰ ਵੇਖ ਕੇ, ਮਰਦਾਨੇ ਦੇ ਜ਼ਰੀਏ ਸਤਿਗੁਰੂ ਤਾਰਦੇ ਨੇ ਸਾਰੇ। ਕੀ ਬਚਨ ਵਿਲਾਸ ਹੋ ਰਹੇ ਨੇ ਸੰਗਤ ਜੀ, ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।